Nawanshahr ਦੇ manrega ਕਰਮਚਾਰੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਹੈ। ਕਰਮਚਾਰੀਆਂ ਦੀਆਂ ਮੰਗਾਂ ਦੇ ਵਿੱਚ ਕੱਚੇ ਕਰਮਚਾਰੀਆਂ ਨੂੰ ਪੱਕਾ ਕਰਨ, ਦਿਹਾੜੀ ਦੇ ਵਿੱਚ ਇਜ਼ਾਫਾ ਕਰਨ ਸਣੇ ਕਈ ਮੰਗਾਂ ਸ਼ਾਮਿਲ ਨੇ। ਕਰਮਚਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਦੀਆਂ ਮੰਗਾਂ ਵੱਲ ਜੇ ਸਮਾਂ ਰਹਿੰਦਿਆਂ ਧਿਆਨ ਨਹੀਂ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਵੀ ਜ਼ਿਆਦਾ ਤੇਜ਼ ਕੀਤਾ ਜਾਵੇਗਾ। ਸੋ nawanshahr ਦੇ ਵਿੱਚ manrega ਕਰਮਚਾਰੀਆਂ ਦਾ ਧਰਨਾ ਪ੍ਰਦਰਸ਼ਨ, ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦੱਸ ਦਈਏ ਕਿ ਮੰਗਾਂ ਪੂਰੀਆਂ ਨਾ ਹੋਣ ਤੇ ਸੰਘਰਸ਼ ਦੀ ਵੀ ਚੇਤਾਵਨੀ ਉਹਨਾਂ ਵੱਲੋਂ ਦਿੱਤੀ ਗਈ ਹੈ।
ਤੇ ਇੱਥੇ ਜੋ ਅਸੀਂ ਧਰਨਾ ਲਾਇਆ ਹੈ, ਸਾਰੇ manrega ਕਰਮਚਾਰੀਆਂ ਨੇ ਇਕੱਠੇ ਹੋ ਕੇ ਧਰਨਾ ਲਾਇਆ ਕਿ ਜਿੰਨੇ ਵੀ manrega ਵਰਕਰ ਆ ਉਹਨਾਂ ਨੂੰ ਪੱਕੇ ਕੀਤਾ ਜਾਵੇ, ਜੋ ਪਿੰਡਾਂ ਦੀ ਲੇਬਰ ਆ ਉਹਨਾਂ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਉਹਨਾਂ ਦੇ ਦਿਨਾਂ ਵਿੱਚ ਵੀ ਬੜੋਤਰੀ ਕੀਤੀ ਜਾਵੇ। ਜੋ ਮੇਟਾਂ ਹੈ ਉਹਨਾਂ ਬਾਰੇ ਵੀ ਸੋਚਿਆ ਜਾਵੇ, ਉਹਨਾਂ ਨੂੰ ਵੀ ਪੱਕੇ ਤੌਰ ਤੇ ਪੱਕਾ ਕੀਤਾ ਜਾਵੇ। ਕੋਈ ਵੀ ਪੰਚਾਇਤ ਆਉਂਦੀ ਆ, ਉੱਥੇ ਕਹਿੰਦੇ ਮੇਟ ਬਦਲੋ ਜੀ, ਮੇਟ ਬਦਲੋ।
ਮੈਂ ਲਵੀਨਾ ਹਿਆਲਾ ਤੋਂ। ਮੈਂ bhagwant mann ਨੂੰ ਇਹ ਕਹਿਣਾ ਚਾਹਨੀ ਆ ਵੀ ਤੁਸੀਂ ਮੁੱਖ ਮੰਤਰੀ ਬਣੇ ਆ, ਪਹਿਲੀ ਗੱਲ ਤੁਹਾਨੂੰ ਸਤਿ ਸ੍ਰੀ ਅਕਾਲ। ਤੁਸੀਂ ਗਰੀਬਾਂ ਦਾ ਵੀ ਕੁਛ ਖਿਆਲ ਕਰ ਲਓ। ਬਾਕੀ ਤਾਂ ਲੋਕਾਂ ਨੂੰ ਤੁਸੀਂ ਘਰ ਬੈਠੇ ਜੀ, ਬਾਹਰੋਂ ਆਏ, ਅਸੀਂ ਕੋਈ ਨੌਕਰੀ ਤੇ ਰੱਖ ਲਏ, ਸਾਨੂੰ ਨੀ ਪਤਾ ਕਿਹੜੇ ਰੱਖੇ ਆ। ਆ ਗਰੀਬਾਂ ਬਾਰੇ ਕਦੀ ਕੁਛ ਸੋਚਿਆ? ਇਹਨਾਂ ਦੀ ਦਿਹਾੜੀ ਵਧਾਈ? ਜੇ 100 ਦਿਨ ਵੀ ਦਿੱਤਾ ਹੈ, ਦੱਸੋ ਵੀ ਕਿਹਦਾ ਦਿਨ 100 ਪੂਰਾ ਹੋਇਆ?
ਡਿਮਾਂਡ ਕੀ ਜੋ ਚੀਜ਼ ਹੋਣਾ ਚਾਹੀਦਾ।
ਸਤਿ ਸ੍ਰੀ ਅਕਾਲ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਮੀਡੀਆ ਪ੍ਰੈਸ ਰਿਪੋਰਟਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਬੀਡੀਪੀਓ ਦਫ਼ਤਰ। ਸਾਡੀ ਮੰਗ ਇਹੀ ਹੈ ਜੀ, ਇੱਕ ਤਾਂ ਮੇਟਾਂ ਨੂੰ ਜਿਹੜੇ ਆ ਪਿੰਡਾਂ ਦੇ ਵਿੱਚੋਂ ਜਦੋਂ ਕੋਈ ਨਵੀਂ ਪੰਚਾਇਤ ਬਣਦੀ ਇਹਨਾਂ ਨੂੰ ਹਟਾਇਆ ਜਾਂਦਾ ਆ। ਉਹ 3-3 4-4 ਸਾਲ ਤੋਂ ਕੰਮ ਕਰਦੇ, ਜਦੋਂ ਕੰਮ ਦੇ ਭੇਤੀ ਹੋ ਜਾਂਦੇ ਇਹਨਾਂ ਨੂੰ ਕੰਮ ਦੇ ਉੱਤੋਂ ਬਰਖਾਸਤ ਕੀਤਾ ਜਾਂਦਾ। ਇਸ ਕਰਕੇ ਮੇਟਾਂ ਨੂੰ ਕੰਮ ਤੋਂ ਹਟਾਇਆ ਨਾ ਜਾਵੇ, ਉਹ ਵੀ ਮੇਟ ਪੱਕੇ ਕੀਤੇ ਜਾਣ ਕੰਮਾਂ ਦੇ ਉੱਤੇ, ਔਰ ਮੇਟਾਂ ਨੂੰ ਤਨਖਾਹ ਪੱਕੀ ਲਾਈ ਜਾਵੇ। ਮੇਟਾਂ ਦੀ ਦਿਹਾੜੀ ਘੱਟ ਦੇ ਘੱਟ ਵੀ ਜਿਹੜੀ ਕਮ ਸੇ ਕਮ ਵੀ 700 ਰੁਪਏ ਹੋਣੀ ਚਾਹੀਦੀ ਹੈ। ਮਜ਼ਦੂਰ ਜਮਾਤ ਸਾਡੀਆਂ ਭੈਣਾਂ ਜਿਹੜੀ manrega 'ਚ ਕੰਮ ਕਰਦੀਆਂ ਨੇ, 500 ਰੁਪਏ ਦਿਹਾੜੀ ਪੱਕੀ ਮਿਲਣੀ ਚਾਹੀਦੀ ਹੈ। 437 ਰੁਪਏ ਸਰਕਾਰ ਨੇ ਜਿਹੜੀ ਬਜਟ ਪਾਸ ਕੀਤਾ ਸੀਗਾ, 437 ਰੁਪਏ ਦਿਹਾੜੀ ਨਹੀਂ ਪਾਸ ਹੋਈ ਹੋਆ। ਅਸੀਂ ਕਈ ਵਾਰ ਪ੍ਰੈਸ ਮੀਡੀਆ ਦੇ ਵਿੱਚ ਮੈਂ ਬਿਆਨ ਦੇ ਚੁੱਕਾ ਔਰ ਵੀਡੀਓ ਵਿੱਚ ਕਾਫੀ ਸੰਘਰਸ਼ ਕੀਤੇ ਆ, ਜਿਹਦੇ ਵਿੱਚ ਇਹਨਾਂ ਦੀ ਦਿਹਾੜੀ 437 ਰੁਪਏ ਨਹੀਂ ਮਿਲ ਰਹੀ ਇਹਨਾਂ ਨੂੰ, ਔਰ 322 ਰੁਪਏ ਦੇ ਉੱਤੇ ਦਿਹਾੜੀ ਨਹੀਂ ਵਧਾ ਰਹੇ। ਇਸ ਕਰਕੇ ਮੈਂ ਪ੍ਰੈਸ ਮੀਡੀਆ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜੇ ਅੱਜ ਦੇ ਸਾਡੇ ਬਿਆਨ ਆ, ਇਹ ਸਾਰੇ ਪੂਰੀ ਦੁਨੀਆ ਤੱਕ ਔਰ bhagwant mann ਦੇ ਉਹਨਾਂ ਦੇ ਕੰਨਾਂ ਤੱਕ ਪਹੁੰਚਾਈ ਜਾਵੇ ਸਾਡੀ ਆਵਾਜ਼ ਕਿ ਇਹਨਾਂ ਮੁਲਾਜ਼ਮਾਂ ਨੂੰ ਔਰ ਬੀਡੀਪੀਓ ਦਫ਼ਤਰਾਂ ਨੂੰ ਔਰ ਸਾਡੇ manrega ਵਰਕਰਾਂ ਨੂੰ ਇਹਨਾਂ 700 ਰੁਪਏ ਦਿਹਾੜੀ ਕੀਤੀ ਜਾਵੇ ਔਰ ਪੂਰਾ ਸਾਲ ਕੰਮ ਦਿੱਤਾ ਜਾਵੇ ਔਰ ਪਿੰਡਾਂ 'ਚ ਇਹਨਾਂ ਨੂੰ ਪਰੇਸ਼ਾਨ ਲੋਕ ਕਰਦੇ, ਪਰੇਸ਼ਾਨ ਕਰਨੇ ਤੋਂ ਵਾਂਝੇ ਰਹਿਣ, ਹਟੇ ਜਾਣ। ਤੇ ਨੰਬਰ 2 ਤੇ ਜੇ ਅਦਰਵਾਈਜ਼ ਇਹਨਾਂ ਕੋਈ ਪਰੇਸ਼ਾਨ ਕਰੂਗਾ, ਪਿੰਡਾਂ ਦੇ ਵਿੱਚੋਂ ਨਾਲੀਆਂ ਗੰਦ ਕਢਾਉਂਦੇ ਆ।
ਮਸਲਾ ਇਸੇ ਪ੍ਰੋਟੈਸਟ ਕਰ ਰਹੇ ਹੋ, ਡਿਮਾਂਡ ਕੀ ਹੈ?
ਅਸੀਂ manrega ਸਮੂਹ ਕਰਮਚਾਰੀ ਸ਼ਹੀਦ ਭਗਤ ਸਿੰਘ ਨਗਰ, ਸਾਡੇ ਤਕਰੀਬਨ ਤਕਰੀਬਨ ਡਿਸਟ੍ਰਿਕਟ ਦੇ ਵਿੱਚ ਸਾਡੇ 64 ਤੋਂ 65 ਕੁ ਜਾਣੇ ਅਸੀਂ ਮੁਲਾਜ਼ਮ ਆ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਪਿੰਡ ਦਾ ਕੰਮ ਹੁੰਦਾ ਸੀ, ਪਿੰਡ ਨੂੰ ਕੰਮ ਨੂੰ ਉਹਨੂੰ ਪਛਾਣ ਕਰਾ ਕੇ ਅਸੀਂ ਉਹਦਾ ਮਾਸਟਰ ਕੱਢ ਕੇ ਉਹਦਾ ਐਸਟੀਮੇਟ ਜੇਈ ਸਾਡੇ ਲਾਉਂਦੇ ਆ, ਉਹ ਅਸੀਂ ਵੀ ਪਿੰਡ ਦੇ ਵਿੱਚ ਲੇਬਰ ਲਾਉਂਦੇ ਆ। ਪਰ ਜਦੋਂ ਸਰਕਾਰ ਇਹ ਹੋਂਦ ਵਿੱਚ ਆਈ ਸੀ, ਸਾਨੂੰ ਇਹਨੇ ਵਾਅਦਾ ਕੀਤਾ ਸੀਗਾ ਕਿ ਜਦੋਂ ਵੀ ਅਸੀਂ ਹੋਂਦ ਵਿੱਚ ਆਵਾਂਗੇ ਤਾਂ ਅਸੀਂ ਪਹਿਲ ਦੇ ਆਧਾਰ ਤੇ।